ਦੋਸਤੋ, ਮੈਂ ਸੁਖਬੀਰ ਸਿੰਘ, ਤੁਸੀਂ ਜੁੜ ਚੁੱਕੇ ਹੋ Panj Pani News ਨਾਲ। ਆਪਾਂ ਗੱਲਬਾਤ ਕਰਨੀ ਆ ਬਾਈ ਨਾਲ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਨਾਂ ਯੂਨੀਅਨ ਸਾਰਾ ਦੱਸਿਓ।
ਆ ਮੇਰਾ ਨਾਮ ਰਾਜਿੰਦਰ ਸਿੰਘ ਦੀਪ ਸਿੰਘ ਵਾਲਾ, ਜਨਰਲ ਸੈਕਟਰੀ ਕਿਰਤੀ ਕਿਸਾਨ ਯੂਨੀਅਨ।
ਬਈ ਆਹ ਇੰਨੀ ਗਰਮੀ 'ਚ ਬਹਿਣਾ ਪਿਆ, ਇਹਦਾ ਕਾਰਨ ਕੀ ਆ?
ਇਹ ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ,
ਕਿਉਂਕਿ ਸਰਕਾਰ ਤਾਂ ਆਪਦੀ ਆ ਨਾ, ਆਪਣੀ ਲੋਕਾਂ ਦੀ ਆ ਬਈ।
ਹਾਂਜੀ,
ਸਰਕਾਰ ਤਾਂ ਆਪਣੀ ਲੋਕਾਂ ਦੀ ਆਪਦੀ ਆ ਨਾ।
ਆਹੋ, ਇਹ ਸਰਕਾਰਾਂ ਬਾਰੇ ਕਿਹਾ ਜਾਂਦਾ ਵੀ ਲੋਕਾਂ ਦੀ ਆ, ਹਾਂ, ਪਰ ਹਕੀਕਤ ਦੇ ਵਿੱਚ ਸਰਕਾਰਾਂ ਲੋਕਾਂ ਦੀਆਂ ਹੋ ਨਹੀਂ ਰਹੀਆਂ ਗੀਆਂ।
ਜੀ ਜੀ
ਜਿਹੜੇ ਅੱਜ ਅਸੀਂ ਪੂਰੇ ਪੰਜਾਬ ਦੇ ਮੰਤਰੀਆਂ ਦੇ, ਸਪੀਕਰ ਤੇ ਡਿਪਟੀ ਸਪੀਕਰ ਦੇ ਘਰ ਅੱਗੇ ਧਰਨੇ ਦੇ ਰਹੇ ਹਾਂ ਸੰਯੁਕਤ ਕਿਸਾਨ ਮੋਰਚੇ ਵੱਲੋਂ, ਸਾਡੀ ਮੰਗ ਆ ਕਿ ਹਰ ਖੇਤ ਤੱਕ ਨਹਿਰੀ ਪਾਣੀ, ਹਰ ਪਿੰਡ ਤੱਕ ਪੀਣ ਵਾਲਾ ਪਾਣੀ ਪਹੁੰਚੇ।
ਜੀ। ਜੀ।
ਇਹ ਤਾਂ ਪਹੁੰਚ ਸਕਦਾ ਜੇ ਪੰਜਾਬ ਦੇ ਪਾਣੀਆਂ ਦਾ ਮਸਲਾ ਰਿਪੇਰੀਅਨ ਪ੍ਰਿੰਸੀਪਲ ਦੇ ਮੁਤਾਬਕ ਜਿਹੜਾ ਹੱਲ ਆ ਉਹ ਹੋਊਗਾ।
ਜੀ।
ਦੂਸਰਾ ਕਿ ਭਾਰਤ ਪਾਕਿਸਤਾਨ ਜਿਹੜਾ ਵਪਾਰ ਹੈਗਾ ਉਹ ਹੁਸੈਨੀ ਵਾਲਾ ਤੇ ਵਾਹਗਾ ਬਾਰਡਰ ਦੇ ਰਾਹੀਂ ਜਿਹੜਾ ਹੈਗਾ ਉਹ ਖੋਲ੍ਹਿਆ ਜਾਵੇ, ਜਿਹੜਾ ਕਿ ਇਕੱਲਾ ਪਾਕਿਸਤਾਨ ਤੱਕ ਨਹੀਂ, ਮਿਡਲ ਈਸਟ ਤੇ ਯੂਰਪ ਤੱਕ ਜਿਹੜਾ ਦੁਨੀਆ ਦੇ ਵੱਡੇ ਹਿੱਸੇ ਦੇ ਨਾਲ ਵਪਾਰ ਜਿਹੜਾ ਹੈਗਾ ਉਹ ਜੁੜੂਗਾ।
ਜੀ।
ਤੋ ਇਸੇ ਤਰ੍ਹਾਂ ਵੀ ਜਿਵੇਂ ਅਠਾਰਾਂ ਲੱਖ ਕਰੋੜ ਰੁਪਇਆ ਪੂਰੇ ਮੁਲਕ ਦੇ ਵਿੱਚ ਜਿਹੜਾ ਕਿਸਾਨਾਂ ਤੇ ਜਿਹੜਾ ਹੈਗਾ ਉਹ ਕਰਜ਼ਾ ਹੈਗਾ, ਇੰਨਾ ਹੀ ਇੰਨਾ ਹੀ ਪੈਸਾ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਸਰਕਾਰ ਉਹਦੇ ਤੇ ਜਿਹੜੀ ਹੈਗੀ ਲੀਕ ਆ ਉਹ ਮਾਰ ਚੁੱਕੀ ਹੈਗੀ, ਹਨਾ।
ਜੀ ਜੀ, ਹਾਂਜੀ
ਤੋ ਜੇ ਕਿਸਾਨ ਮਜ਼ਦੂਰ ਇਸ ਮੁਲਕ ਦੇ ਵਿੱਚ ਜੋ ਜਿਹੜਾ ਵੀ ਵਿਕਾਸ ਹੁੰਦਾ, ਇਸ ਮੁਲਕ 'ਚ ਲੋਕੀ ਜਿਹੜੇ ਢਿੱਡ ਭਰਦੇ ਆ ਤਾਂ ਕਿਸਾਨਾਂ ਦੇ ਕਰਕੇ।
ਜੀ ਜੀ
ਇਸ ਮੁਲਕ ਦੇ ਵਿੱਚ ਜੇ ਕੋਈ ਲੋਕ ਘਰਾਂ 'ਚ ਰਹਿੰਦੇ ਆ, ਹਸਪਤਾਲਾਂ 'ਚ ਉਹਨਾਂ ਦਾ ਇਲਾਜ ਹੁੰਦਾ, ਸੜਕਾਂ ਨੇ, ਜਿੰਨੇ ਵੀ ਮਹਿਕਮੇ ਹੈਗੇ ਆ ਉਹ ਮਜ਼ਦੂਰਾਂ ਦੇ ਉਸਾਰੇ ਹੋਏ ਨੇ, ਹਨਾ।
ਜੀ।
ਤੋ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਜਿਹੜੀ ਹੈਗੀ ਆ ਲੀਕ ਵੱਜਣੀ ਚਾਹੀਦੀ ਆ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਅੱਜ ਪੂਰੇ ਪੰਜਾਬ 'ਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਉਹਦੇ ਤਹਿਤ ਹੀ ਅੱਜ ਅਸੀਂ ਕੁਲਤਾਰ ਸੰਧਵਾਂ ਦੇ ਘਰ ਅੱਗੇ ਵੀ ਪ੍ਰਦਰਸ਼ਨ ਕਰ ਰਹੇ ਹਾਂ।
ਬਾਈ ਇੱਕ ਦੱਸਿਓ, ਪਾਣੀ ਮੰਨ ਲਓ ਪਾਣੀ ਲੁੱਟਿਆ ਗਿਆ ਪੰਜਾਬ ਦਾ, ਸਾਡੇ ਬੰਦੇ ਮੀਸਣੇ ਸੀ ਕਿ ਬੇਵਕੂਫ ਸੀ ਜਿਨ੍ਹਾਂ ਨੇ ਰਾਜ ਕਰਨ ਵਾਲੇ ਸੀ?
ਦੇਖੋ, ਦੋਨੋਂ ਗੱਲਾਂ ਹੀ ਸੀਗੀਆਂ।
ਜੀ।
ਪੰਜਾਬ ਦੀ ਸਿਆਸੀ ਲੀਡਰਸ਼ਿਪ ਨੇ ਕਦੇ ਵੀ ਇਸ ਗੱਲ ਦੀ ਪਰਵਾਹ ਨਹੀਂ ਕੀਤੀ ਕਿ ਪੰਜਾਬ ਦੇ ਪਾਣੀ ਜਿਹੜੇ ਲੁੱਟੇ ਜਾ ਰਹੇ ਆ।
ਜੀ
ਤੁਸੀਂ ਦੇਖੋ ਕਿ ਉੱਨੀ ਸੌ ਛਿਆਹਠ ਦੇ ਵਿੱਚ ਜਿਹੜਾ ਪੰਜਾਬ ਪੁਨਰਗਠਨ ਐਕਟ ਬਣਿਆ, ਉਹਦੇ ਜਿਹੜੀ ਸੈਕਸ਼ਨ ਅਠੱਤਰ, ਉਨਾਸੀ, ਅੱਸੀ ਦੇ ਤਹਿਤ ਕੇਂਦਰ ਨੇ ਆਪਣੇ ਕੋਲੇ ਅਧਿਕਾਰ ਲੈ ਲਿਆ ਕਿ ਜਿਹੜਾ ਪਾਣੀਆਂ ਦਾ ਰੌਲਾ ਕੋਈ ਪੰਜਾਬ ਦਾ ਦੂਜੇ ਸੂਬਿਆਂ ਨਾਲ ਪਊਗਾ, ਅਸੀਂ ਹੱਲ ਕਰਾਂਗੇ, ਜਦ ਕਿ ਪਾਣੀ ਤਾਂ ਸੂਬਿਆਂ ਦਾ ਅਧਿਕਾਰ ਖੇਤਰ ਹੈਗਾ।
ਜੀ ਜੀ ਹਾਂਜੀ ਜੀ
ਉਹ ਧਾਰਾਵਾਂ ਨੂੰ ਰੱਦ ਕਰਾਉਣ ਦੇ ਲਈ ਕਿਸੇ ਵੀ ਸਿਆਸੀ ਪਾਰਟੀ ਨੇ ਚਾਰਾਜੋਈ ਨਹੀਂ ਕੀਤੀ।
ਜੀ ਜੀ
ਜੇ ਇੱਕ ਵਾਰ ਪੰਜਾਬ ਸਰਕਾਰ ਗਈ ਉੱਥੇ ਸੁਪਰੀਮ ਕੋਰਟ ਦੇ ਵਿੱਚ, ਉੱਨੀ ਸੌ ਅੱਸੀ ਚ ਦਰਬਾਰਾ ਸਿੰਘ ਨੇ ਇੰਦਰਾ ਗਾਂਧੀ ਦੇ ਕਹਿਣ ਤੇ ਜਿਹੜਾ ਕੇਸ ਸੀਗਾ ਉਹ ਵਾਪਸ ਲੈ ਲਿਆ ਔਰ ਅਠੱਤਰ, ਉਨਾਸੀ, ਅੱਸੀ ਜਿਹੜੀ ਧਾਰਾ ਨੂੰ ਰੱਦ ਕਰਾਉਣ ਵਾਲਾ, ਕਿਉਂਕਿ ਕੇਸ ਪੰਜਾਬ ਜਿੱਤਦਾ ਸੀ।
ਜੀ ਜੀ।
ਇੰਦਰਾ ਗਾਂਧੀ ਨੇ ਦਰਬਾਰਾ ਸਿੰਘ ਨੂੰ ਕਿਹਾ ਵੀ ਜੇ ਤੂੰ ਮੁੱਖ ਮੰਤਰੀ ਰਹਿਣਾ ਤੇ ਇਹ ਕੇਸ ਵਾਪਸ ਲੈ। ਉਹਨੇ ਕਿ ਬਿਲਕੁਲ ਧਰੋਹ ਕਮਾਇਆ, ਬਾਕੀ ਪਾਰਟੀਆਂ ਨੇ ਵੀ।
ਉਹ ਪੰਜਾਬ ਨਾਲ ਧਰੋਹ ਕਮਾਇਆ ਉਹਨਾਂ ਨੇ ਜੀ
ਅਸੀਂ ਅੱਜ ਵੀ ਇਹ ਧਰਨੇ 'ਚ ਵੀ ਮੰਗ ਕਰਦੇ ਹਾਂ ਕਿ ਜਿਹੜੀ ਪੰਜਾਬ ਪੁਨਰਗਠਨ ਐਕਟ ਦੀ ਧਾਰਾ ਅਠੱਤਰ, ਉਨਾਸੀ, ਅੱਸੀ ਆ, ਉਹਨੂੰ ਪੰਜਾਬ ਸਰਕਾਰ ਬਿੱਲ ਲੈ ਕੇ ਆਵੇ ਅਸੈਂਬਲੀ ਦੇ ਵਿੱਚ, ਉਹਨੂੰ ਜਿਹੜਾ ਹੈਗਾ ਉਹ ਰੱਦ ਕਰਨ ਦਾ ਕਾਨੂੰਨ ਬਣਾਵੇ।
ਜੀ ਜੀ ਹਾਂਜੀ।
ਆਟੋਮੈਟਿਕਲੀ ਪੰਜਾਬ ਕੋਲੇ ਪੰਜਾਬ ਦੇ ਪਾਣੀਆਂ ਦਾ ਹੱਕ ਜਿਹੜਾ ਉਹ ਹੋਊਗਾ। ਜਿਹੜਾ ਕੇਂਦਰ ਨੇ ਦਖਲਅੰਦਾਜ਼ੀ ਕੀਤੀ ਆ ਉਹ ਕਾਨੂੰਨੀ ਤੇ ਸੰਵਿਧਾਨਕ ਤੌਰ ਤੇ ਇਦਾਂ ਜਿਹੜੀ ਖਤਮ ਹੈਗੀ ਆ ਉਹ ਕੀਤੀ ਜਾ ਸਕਦੀ।
ਬਾਈ ਜੀ, ਇੱਕ ਹੋਰ ਗੱਲ ਆ ਬਈ, ਬੰਦੀ ਸਿੰਘਾਂ ਬਾਰੇ ਮੁੱਦਾ ਉੱਠਿਆ, ਵੀ ਸਿੱਖ ਬੰਦੀ ਤੀਹ ਤੀਹ ਸਾਲ ਹੋ ਗਏ ਅੰਦਰ ਆ। ਤੁਹਾਡੇ ਬਾਰੇ ਕਿਹਾ ਜਾਂਦਾ ਵੀ ਕਾਮਰੇਡ ਇਸ ਬਾਰੇ ਚਿੰਤਤ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹਨਾਂ ਬੰਦੀਆਂ ਬਾਰੇ ਜਿਹੜੇ ਨਜਾਇਜ਼ ਤੀਹ ਤੀਹ ਸਾਲ ਤੋਂ ਅੰਦਰ ਆ?
ਪੰਜਾਬ ਪੰਜਾਬ 'ਚ ਕਿਰਤੀ ਕਿਸਾਨ ਯੂਨੀਅਨ ਨੇ ਇਸ ਮੁੱਦੇ ਤੇ ਸਭ ਤੋਂ ਵੱਧ ਜਿਹੜੇ ਹੈਗੇ ਆ ਮੁਜ਼ਾਹਰੇ ਕੀਤੇ ਆ।
ਜੀ।
ਅਸੀਂ ਦਿੱਲੀ ਦੇ ਸਿੱਖ ਕਤਲੇਆਮ ਤੇ ਵੀ ਲਗਾਤਾਰ ਆਵਾਜ਼ ਉਠਾਉਣੇ ਆ, ਉਹਦੇ ਖਿਲਾਫ ਪ੍ਰੋਟੈਸਟ ਜਿਹੜੇ ਹੈਗੇ ਕਰਦੇ ਆ।
ਜੀ।
ਜਿਹੜੀ ਸਿਆਸੀ ਕੈਦੀਆਂ ਦੀ ਰਿਹਾਈ ਹੈਗੀ ਆ, ਭਾਵੇਂ ਉਹ ਸਿੱਖ ਕੈਦੀ ਨੇ, ਭਾਵੇਂ ਹੋਰ ਕਿਸੇ ਵੀ ਤਰ੍ਹਾਂ ਦਾ ਰਾਜਨੀਤਿਕ ਕੈਦੀ, ਜਿਹੜੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਹੈਗੇ ਆ, ਉਹਨਾਂ ਨੂੰ ਜਿਹੜਾ ਜੇਲ੍ਹਾਂ 'ਚ ਧੱਕਿਆ ਜਾ ਰਿਹਾ ਹੈਗਾ, ਕਿਰਤੀ ਕਿਸਾਨ ਯੂਨੀਅਨ ਲਗਾਤਾਰ ਇਹ ਆਵਾਜ਼ ਉਠਾ ਰਹੀ ਹੈਗੀ ਆ ਕਿ ਉਹਨਾਂ ਨੂੰ ਫੌਰੀ ਜੇਲ੍ਹਾਂ ਦੇ ਵਿੱਚੋਂ ਰਿਹਾਅ ਜਿਹੜਾ ਹੈਗਾ ਉਹ ਕੀਤਾ ਜਾਣਾ ਚਾਹੀਦਾ ਹੈ।
ਜੀ। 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 ਹਾਂਜੀ। ਬਾਈ ਜੀ, ਬਾਬੇ ਨੂੰ ਪੈਰੋਲ ਛੇਤੀ ਮਿਲ ਜਾਂਦੀ ਆ, ਇਹਦੇ 'ਚ ਵੀ ਫਰਕ ਆ, ਦੂਹਰਾ ਨਾ ਕਾਨੂੰਨ।
ਦੇਖੋ, ਇਸ ਮੁਲਕ ਦੇ ਵਿੱਚ ਹਰ ਚੀਜ਼ ਦੋ ਤਰ੍ਹਾਂ ਦੀ ਹੈ।
ਜੀ।
ਸਿਹਤ ਸਹੂਲਤਾਂ ਅਮੀਰਾਂ ਵਾਸਤੇ ਕੁਝ ਹੋਰ ਆ, ਆਮ ਲੋਕਾਂ ਵਾਸਤੇ ਕੁਝ ਹੋਰ ਆ।
ਜੀ।
ਸਿੱਖਿਆ ਆਮ ਲੋਕਾਂ ਵਾਸਤੇ ਕੁਝ ਹੋਰ ਆ, ਆਮ ਤੇ ਖਾਸ ਲੋਕਾਂ ਵਾਸਤੇ ਕੁਝ ਹੋਰ ਆ।
ਜੀ।
ਇਸੇ ਤਰ੍ਹਾਂ ਹੀ ਜਿਹੜਾ ਲਾ ਐਂਡ ਆਰਡਰ ਹੈਗਾ, ਇਸ ਮੁਲਕ ਦਾ ਕਾਨੂੰਨ ਆ, ਜੁਡੀਸ਼ਰੀ ਆ, ਉਹ ਬਲਾਤਕਾਰੀਆਂ ਅਪਰਾਧੀਆਂ ਵਾਸਤੇ ਹੋਰ ਆ ਤੇ ਹੱਕਾਂ ਲਈ ਲੜਨ ਵਾਲੇ ਲੋਕਾਂ ਵਾਸਤੇ ਜਿਹੜੀ ਹੈਗੀ ਆ ਉਹ ਹੋਰ ਆ।
ਹਾਂਜੀ। ਹਾਂਜੀ।
ਔਰ ਇਹ ਵਾਰ-ਵਾਰ ਜਿਹੜਾ ਤੁਸੀਂ ਸਵਾਲ ਉਠਾਇਆ, ਇਹਦੇ ਰਾਹੀਂ ਵਾਰ-ਵਾਰ ਗੱਲ ਜਿਹੜੀ ਆ ਸਪਸ਼ਟ ਰੂਪ ਚ ਲੋਕਾਂ ਦੇ ਸਾਹਮਣੇ ਜਿਹੜੀ ਆ ਉਹ ਆ ਰਹੀ ਹੈ।
ਠੀਕ ਹੈ ਬਾਈ ਜੀ, ਧੰਨਵਾਦ। ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।